ਆਹ ਕਿਸੇ ਗੰਦ ਬੰਦੇ ਦੀ ਬਹੁਤ ਗੰਦੀ ਹਰਕਤ ਆ ਬਈ, ਬਹੁਤ ਗੰਦੀ ਹਰਕਤ। ਇਹਨੇ ਐਡੀ ਘਟੀਆ ਹਰਕਤ ਕੀਤੀ ਐ ਇਸ ਵਾਰ ਤਾਂ। ਵੈਸੇ ਆਪਾਂ ਖੰਮਣੀ ਸੰਧੂਰ ਦੇਖ ਲੈਂਦੇ ਨੇ ਚਰਸਤੇ ਦੇ ਵਿੱਚ ਪਿਆ, ਇਸ ਵਾਰ ਤਾਂ ਇਹਨੇ ਚਾਰ ਨਾਰੀਅਲ ਚਾਰੇ ਪਾਸੇ ਮੇਖਾਂ ਗੱਡ ਕੇ ਧਰੇ ਹੋਏ ਆ। ਇਹ ਬਈ NH 9 ਆ ਰੋਡ, ਇਹ ਤੋਂ ਪਤਾ ਨਹੀਂ ਕਿੰਨੇ ਕੁ ਸਾਧਨ ਗੁਜ਼ਰਦੇ ਆ 10 ਮਿੰਟਾਂ ਦੇ ਵਿੱਚ ਵਿੱਚ। ਬਈ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਸ ਨੂੰ ਲਾਹਨਤਾਂ ਇੰਨੀਆਂ ਪਾਇਓ ਕਿ ਇਹਨੂੰ ਅਹਿਸਾਸ ਹੋ ਜੇ ਮੈਂ ਬਹੁਤ ਘਟੀਆ ਕੰਮ, ਬਹੁਤ ਗਲਤ ਕੰਮ ਕੀਤਾ। ਬਈ ਜਿਹੜਾ ਬੰਦਾ ਵੀ ਵੀਡੀਓ ਦੇਖੂਗਾ, ਇਹਨੂੰ ਲਾਹਨਤ ਪਾਇਓ ਜ਼ਰੂਰ ਤੇ ਸ਼ੇਅਰ ਵੀ ਕਰਿਓ। ਹੋ ਸਕਦਾ ਗੰਦਾ ਇਨਸਾਨ ਇਹ ਵੀਡੀਓ ਇਹਦੇ ਤੱਕ ਹੀ ਪਹੁੰਚ ਜੇ, ਇਹ ਆਪ ਵੀਡੀਓ ਦੇਖੇ, ਇਹਨੂੰ ਵੀਡੀਓ ਦੇਖ ਕੇ ਸ਼ਰਮ ਮਹਿਸੂਸ ਹੋਵੇ, ਹਨਾ। ਇਹਦਾ ਸਾਲੇ ਦਾ ਆਪਦਾ ਪਤਾ ਨਹੀਂ ਫਾਇਦਾ ਹੋਊਗਾ ਜਾਂ ਨਹੀਂ ਹੋਊਗਾ ਕਦੇ, ਇਹਨੇ ਕਿਸੇ ਦਾ ਨੁਕਸਾਨ ਜ਼ਰੂਰ ਕਰ ਦੇਣਾ। ਬਾਈ ਇਹ ਜਿਹੜੀਆਂ ਮੇਖਾਂ, ਚਾਰ ਨਾਰੀਅਲ ਆ, ਚਾਰਾਂ ਦੇ ਵਿੱਚ ਮੇਖਾਂ ਮੇਨ ਰੋਡ ਦੇ ਉੱਤੇ ਗੱਲ ਕਰਕੇ ਧਰੀਆਂ ਹੋਈਆਂ, ਤੇ ਇਹ ਮੇਖਾਂ ਪਤਾ ਨਹੀਂ ਕਿਹੜੇ ਦਾ ਵਿਚਾਰੇ ਦਾ ਟਾਇਰ ਪਾੜਨਗੀਆਂ। ਟਾਇਰ ਪਾੜਨ ਤੋਂ ਬਾਅਦ ਤੁਹਾਨੂੰ ਵੀ ਪਤਾ, ਟਾਇਰ ਫਟਣ ਤੋਂ ਬਾਅਦ ਕਿੱਡਾ ਕੁ ਨੁਕਸਾਨ ਹੁੰਦਾ, ਐਕਸੀਡੈਂਟ ਵੀ ਕਰਵਾ ਸਕਦਾ ਇਹ ਘਟੀਆ ਇਨਸਾਨ। ਤੇ ਐਡੀ ਗੰਦੀ ਹਰਕਤ ਕੀਤੀ ਐ ਇਸਨੇ। ਬਾਈ ਇਹਨੂੰ ਜਿੰਨੀਆਂ ਕੁ ਹੋ ਸਕਦੀਆਂ ਓਨੀਆਂ ਲਾਹਨਤਾਂ ਪਾਓ, ਵੀਡੀਓ ਨੂੰ ਕਰ ਦਿਓ ਸ਼ੇਅਰ ਇਹਦੇ ਤੱਕ ਬਈ, ਹੋ ਸਕਦਾ ਵੀਡੀਓ।